ਪੁੱਛ ਕੇ ਵੀਡੀਓ ਬਣਾ।
ਪ੍ਰਿੰਸ, ਕਿੱਥੋਂ ਹੈ ਤੂੰ?
ਹਾਂਜੀ, ਮੈਂ ਕੋਟਕਪੂਰੇ ਤੋਂ ਬਿਲੋਂਗ ਕਰਦੀ ਹਾਂ।
ਇਹ ਕੋਟਕਪੂਰੇ ਤੋਂ ਬਿਲੋਂਗ ਕਰਦੀ ਹੈ ਕੁੜੀ। ਰਾਤ ਨੂੰ ਟਾਈਮ ਹੈਗਾ ਜੀ, ਟਾਈਮ ਵੇਖੀ ਕਿੰਨਾ ਯਾਰ?
6:30।
ਇਹ 3 ਵਜੇ ਦਾ
3:30 ਦਾ ਟਾਈਮ ਹੈ ਜੀ ਤੇ ਰਾਤ ਨੂੰ ਨਾ ਦੋ ਬੰਦੇ ਜੀ ਤੇ ਇੱਕ ਅੱਜ ਲੇਡੀ ਜੀ।
ਹਾਂਜੀ, ਜਿਹੜੇ ਜੀ ਕਿਡਨੈਪਰ ਸੀਗੇ, ਉਹ ਆਪ ਗਾਇਬ ਹੋਏ ਹੋਏ ਆ। ਮੈਂ ਸਹੀ ਆ, ਮੈਂ ਖੜੀ ਹੋਈ ਆ ਜੀ।
ਇਹ ਕਹਿੰਦੇ ਕਿਡਨੈਪਰ ਗਾਇਬ ਹੋ ਗਏ ਤੇ ਇੱਕ ਸਹੀ ਹੈ, ਖੜੀ ਹੈ। ਇਹ ਰਾਤ ਨੂੰ ਬੱਚਾ ਚੱਕਦੀ ਫੜੀ ਗਈ। ਆਹ ਬੱਚਾ ਸੀ, ਬੱਚਾ ਕਿੱਥੇ ਦਿਖਾਓ।
ਮੈਂ ਸਰ ਬੱਚਾ ਚੱਕਣ ਵਾਲੀ।
ਆਹ ਬੱਚਾ ਜਿਹੜਾ ਨਾ, ਆਹ ਬੱਚਾ ਨੇੜੇ ਲਿਆਓ ਜੀ।
ਚੱਕਣ ਵਾਲੇ ਸੀ ਜੀ, ਉਹ ਭੱਜ ਚੁੱਕੇ ਆ, ਠੀਕ ਹੈ।
ਇਹ ਕਹਿੰਦੇ ਬੱਚਾ ਚੱਕਣ ਵਾਲੇ ਭੱਜ ਚੁੱਕੇ।
ਮੈਂ ਖੜੀ ਹੋਈ ਆ ਜੀ।
ਅੱਛਾ, ਬੱਚਾ ਚੱਕਣ ਵਾਲੇ ਭੱਜ ਚੁੱਕੇ ਨੇ। ਤੇ ਤੂੰ ਉਹਨਾਂ ਨਾਲ ਕਿਵੇਂ ਸੀ? ਆਹ ਬੱਚਾ ਚੱਕਦੀ ਸੀ ਜੀ ਇਹ ਰਾਤ ਨੂੰ।
ਨਹੀਂ ਸਰ, ਅਸੀਂ ਬੱਚਾ ਚੱਕਣ ਵਾਲੇ ਨਹੀਂ, ਮੈਂ ਰਿਕੁਐਸਟ ਵੀ ਕਰ ਰਹੀ ਹਾਂ।
ਬੱਚਾ ਚੱਕਣ ਵਾਲਾ ਫਿਰ ਕੌਣ ਸੀਗਾ?
ਕਿਹੜਾ ਸੀ?
ਜਿਹੜੇ ਜਿੱਥੇ ਗੱਡੀ ਲੈ ਕੇ ਆਏ ਖੜੇ ਸੀ ਜੀ, ਉਹ ਕਿਡਨੈਪਰ ਸੀਗੇ, ਉਹ ਤਾਂ ਹੀ ਬੈਕ ਹੋ ਗਏ। ਮੈਂ ਜੇ ਸਹੀ ਆ, ਜੇ ਮੈਂ ਸਹੀ ਆ ਨਾ, ਤੁਹਾਡੇ ਕੋਲ ਖੜੀ ਆ, ਠੀਕ ਆ, ਜੇ ਮੈਂ ਕਿਡਨੈਪਰ।
ਅੱਛਾ। ਇਹ ਤੈਨੂੰ ਮੌਕਾ ਨਹੀਂ ਮਿਲਿਆ ਭੱਜਣ ਦਾ।
ਇੱਕ ਮਿੰਟ।
ਸਰ, ਇੱਕ ਮਿੰਟ।
ਓਏ, ਇੱਕ ਮਿੰਟ ਲਾਡੀ, ਪਤਾ ਗੱਲ ਕੀ।
ਇੱਕ ਸੈਕਿੰਡ, ਮੇਰੇ ਕਪਤਾਨ ਗੱਲ।
ਆਹ ਵੇਖੋ, ਆਹ ਜਵਾਕ ਚੱਕਦੀ ਸੀ ਜੀ ਇਹ ਰਾਤ ਨੂੰ।
ਨਹੀਂ ਜੀ, ਅਸੀਂ ਜਵਾਕ ਨਹੀਂ ਚੱਕਣ ਵਾਲੇ, ਪਲੀਜ਼। ਮੈਂ ਗੰਗਲ ਸਾਰੇ ਡੀਐਸਪੀ ਸਾਰਿਆਂ ਤੱਕ ਮੈਂ ਜਾਣਦੀ ਹਾਂ।
ਅੱਗੇ ਉਹ ਤਾਂ ਨਿਕਲ ਗਏ ਨਾਲ ਦੀ ਨਾਲ।
ਤੇ ਆਈ ਕਿੱਥੋਂ ਪੁੱਛਿਆ?
ਮੂੰਹ ਸੁੱਕੀ ਜਾਂਦਾ ਯਾਰ, ਚਿੱਟੇ ਵਾਲੀ ਐ।
ਨਹੀਂ ਸਰ, ਅਸੀਂ ਨਹੀਂ।
ਨਹੀਂ ਸਰ, ਪਾਣੀ ਨਹੀਂ ਦੇਣਾ ਇਹਨੂੰ।
ਦੇ ਦੋ, ਚੱਲ ਕੋਈ ਨੀ, ਪੀ ਲੈ
ਜਿੱਬੇ ਮਾਰੀ ਜਾਂਦੀ ਸੱਪ ਦੇ।
ਓਏ ਭੈਣ ਜੀ, ਕੋਈ ਲਾਈਟ ਲੂਟ ਨਹੀਂ ਜਗਦੀ ਓਏ ਮੋਬਾਈਲ ਦੀ?
ਦੋ ਗੱਡੀ ਲੈ ਕੇ ਆਏ ਸੀ ਨਾਲੇ। ਗੱਡੀ
ਇਹਦਾ ਮੌਕਾ ਨਹੀਂ ਨਾ ਮਿਲਿਆ ਇਹਨੂੰ ਭੱਜਣ ਦਾ।
ਬੰਦਿਆਂ ਨੂੰ ਐ ਹੋ ਗਿਆ।
ਹੁਣ ਤੇਰੇ ਨਾਲ ਦੇ, ਇੱਕ ਮਿੰਟ ਗੱਲ, ਤੇਰੇ ਨਾਲ ਦੇ ਕਿੱਧਰ ਗਏ ਆ?
ਬੰਦਿਆਂ ਨੂੰ ਤਾਂ ਡਰ ਗਏ ਬੰਦੇ ਇਹਦੇ। ਜੇ ਡਰਦੇ ਨਹੀਂ ਸੀ, ਸਾਰੇ ਬੰਦੇ ਪਏ ਤੇ ਬੁੜੀਆਂ ਪਈਆਂ। ਬਾਅਦ ਚ ਪਤਾ ਲੱਗਿਆ ਉਹਨਾਂ ਨੂੰ। ਇਹ ਥੱਲੇ ਵੜ ਗਈ।
ਮੈਂ ਕਿਹਾ ਖੜ
ਇਹ ਥੱਲੇ ਵੜ ਗਈ।
ਇਹਦੇ ਨਾਲ ਦੇ ਭੱਜ ਚੁੱਕੇ ਆ ਜੀ ਤੇ
ਬੰਦੇ ਇੱਥੇ ਖੜੇ ਵੇਖੀ ਜਾਣ।
ਉਹ ਕਿੱਥੋਂ ਦੇ ਆ? ਉਹ ਕਿੱਥੋਂ ਦੇ ਆ?
ਹਾਂਜੀ।
ਇਹ ਕਹਿਣ ਬਾਹਰ ਬੰਦਾ ਥੱਲੇ।
ਹੈਗਾ।
ਹੈਂ?
ਜਿਹੜਾ ਅਸਲੀ ਕਿਡਨੈਪਰ ਆ, ਉਹ ਹੈਗਾ ਵਿੱਕੀ ਡਾਕਟਰ, ਠੀਕ ਹੈ? ਉਹ ਕਿਡਨੈਪਰ ਆ।
ਵਿੱਕੀ ਡਾਕਟਰ ਕਿਹੜਾ?
ਹਾਂਜੀ, ਉਹ ਮਤਲਬ ਹਾਂਜੀ?
ਕਿੱਥੋਂ ਆ? ਕਿੱਥੋਂ?
ਬਰਾੜ ਦੇ ਹਸਪੀਟਲ 'ਚ ਲੱਗਾ ਹੈ। ਇੱਕ ਸੋਨੂ ਆ, ਉਹ ਵੀ ਕੋਟਕਪੂਰੇ ਦਾ, ਉਹ ਵੀ ਕਿਡਨੈਪਰ ਆ। ਮੈਂ ਕੱਲੀ।
ਵਿੱਕੀ ਕੋਟਕਪੂਰੇ ਤੋਂ ਜਿਹੜਾ?
ਹਾਂਜੀ, ਸੋਨੂ।
ਸੋਨੂ ਕੋਟਕਪੂਰੇ ਤੋਂ, ਉਹ ਵੀ ਕਿਡਨੈਪਰ ਆ?
ਹਾਂਜੀ।
ਬਰਾੜ ਹਸਪਤਾਲ 'ਚ ਲੱਗਿਆ?
ਹਾਂਜੀ, ਉਹ ਸਾਰੇ ਕਿਡਨੈਪਰ ਨੇ। ਮੈਂ ਸੀਆਈਡੀ ਵੇਖਦੀ ਰਹਿੰਦੀ ਹਾਂ, ਮੈਂ ਸਾਰਾ ਦਿਨ ਮੈਂ ਕੈਮਰਿਆਂ 'ਚ ਚੱਲਦੀ ਆਂ ਤੇ ਮੈਂ ਚੱਕਣ ਵਾਲੀ ਨਹੀਂ, ਮੈਂ ਤੁਹਾਡੇ ਨਾਲ ਤਾਂ ਹੀ ਗੱਲ ਕਰ ਰਹੀ ਹਾਂ।
ਜਿਹੜਾ ਦੂਜਾ ਸੀਗਾ, ਉਹ ਕੌਣ ਸੀ? ਵਿੱਕੀ?
ਦੱਸਣ ਵਾਲੀ ਠਾਇਆ।
ਵਿੱਕੀ ਕਿੱਥੇ ਰਹਿੰਦਾ? ਇੱਕ ਮਿੰਟ।
ਆਂਟੀ, ਅਸੀਂ ਤੁਹਾਡੀ ਹੈਲਪ ਲਈ ਤੁਹਾਨੂੰ ਉਠਾਇਆ, ਠੀਕ ਹੈ?
ਕਾਹਦੇ ਲਈ ਠਾਇਆ?
ਇੱਕ ਸੈਕਿੰਡ, ਮੈਂ ਦਰਬਾਰ ਸਾਹਿਬ ਜਾਣਾ, ਪਲੀਜ਼ ਮੈਨੂੰ ਦਰਬਾਰ ਸਾਹਿਬ ਛੱਡ ਦਿਓ।
ਹੁਣ ਇੱਕ ਬਾਤ ਨਾ, ਇੱਧਰ ਮੇਰੀ ਗੱਲ ਸੁਣ ਲੈ।
ਮੈਂ ਲਾਵਾਂ ਲੈਣੀਆਂ।
ਦਮੁੰਡੇ ਲਾਵਾਂਗੇ।
ਇੱਕ
ਤਰ ਜੂਗਾ ਜਿਹੜਾ।
ਨਹੀਂ, ਇੱਕ ਮਿੰਟ ਖੜ ਜਾ, ਕੋਈ ਗੱਲ ਸੁਣਨ ਦਿਆ ਕਰੋ, ਪਤਾ ਗੱਲ ਕੀ ਹੈ?
ਮੇਰਾ ਹਸਬੰਡ ਬਹੁਤ ਮਸ਼ਹੂਰ ਹੋਇਆ, ਸਮਿਤ ਸਿੰਘ ਮੇਰਾ ਹਸਬੰਡ ਹੈ, ਠੀਕ ਹੈ?
ਕੀ ਨਾਂ ਤੇਰਾ?
ਸਮਿਤ ਸਿੰਘ ਮੇਰੇ ਹਸਬੰਡ ਆ। ਅਸੀਂ ਭੱਜ ਕੇ ਆਏ ਹਾਂ, ਲਵ ਮੈਰਿਜ ਕਰਾਈ ਹੋਈ ਆ।
ਜੁੰਡੇ ਖਿਲਰੇ ਦੇ ਭੈਣ ਚ ਪਾਗਲ ਜੀ ਦੇ ਫੋਨ ਇਕੱਠੇ
ਨਹੀਂ, ਇੱਕ ਮਿੰਟ, ਓਏ, ਇੱਕ ਮਿੰਟ।
ਸਾਰੇ ਟੱਬਰ ਨੂੰ ਭੈਣ।
ਨਹੀਂ, ਨਹੀਂ, ਜਿਹੜਾ ਸਮਿਤ ਸਿੰਘ
ਸਾਰੇ ਹਥਿਆਰ ਲੱਭਦੇ ਫਿਰੀਏ ਠੋਕ ਗਏ ਦੇ। ਕੋਈ ਹੋਰ ਬੰਦਾ ਵੀ ਹੋਊਗਾ। ਮੈਂ ਤਾਂ ਦਵਾ
ਨਹੀਂ, ਜਿਹੜਾ ਵਿੱਕੀ ਡਾਕਟਰ ਆ।
ਹਾਂਜੀ, ਜਿਹੜੇ
ਮੈਂ ਕਿਹਾ ਭੈਣ ਚੋ ਬੰਦੇ ਹੋਰ ਵੀ ਹੋਣਗੇ ਨਾਲ। ਜਿਹੜੇ ਆਸੇ ਪਾਸੇ ਭੈਣ ਚੋ ਲੁਕੇ ਪਏ ਹੋਣ।
ਵਿੱਕੀ ਡਾਕਟਰ ਕਿੱਥੋਂ ਦਾ ਹੈ?
ਜੀ, ਉਹ ਵੀ ਕੋਟਕਪੂਰਾ ਦਾ।
ਅੱਛਾ, ਵਿੱਕੀ ਡਾਕਟਰ ਵੀ ਕੋਟਕਪੂਰੇ ਤੋਂ ਹੈ।
ਯਾ, ਉਹ ਵੀ ਕੋਟਕਪੂਰਾ ਦਾ। ਮੈਂ ਏਦਾਂ ਦਾ ਕੰਮ ਨਹੀਂ ਕਰਦੀ, ਜਿਹੜੇ ਕਰਦੇ ਆ ਮੈਂ ਉਹਨਾਂ ਦਾ ਨਾਮ ਲੈ ਰਹੀ ਹਾਂ।
ਠੀਕ ਹੈ।
ਠੀਕ ਹੈ।